ਹਾਂਜੀ ਕਿਸਾਨ ਵੀਰੋ, ਧਨੌਲਾ ਮੰਡੀ ਤੇ ਗਿਆਰਾਂ ਤਰੀਕ ਵਾਲੀ ਤੇ ਤੁਸੀਂ ਕਾਟੂ ਮਾਲ ਦੇ ਦੇਖ ਸਕਦੇ ਹੋ। ਇਹ ਕਾਟੂ ਮਾਲ ਬਾਹਰੇ ਜਿੰਨਾ ਵੀ ਲਈ ਖੜੇ ਹੁੰਦੇ, ਵਿੱਚ ਕੱਟੀਆਂ ਵੀ ਲਈ ਖੜੇ ਹੁੰਦੇ ਨੇ। ਤੇ ਕਾਟੂ ਮਾਲ ਦੇ ਵਿੱਚ ਮੱਝਾਂ ਗੱਭਣ, ਤੋਕੜ ਗੱਭਣ ਮੱਝਾਂ ਤੇ ਬਹੁਤ ਵਧੀਆ ਵਧੀਆ ਮੱਝਾਂ ਹੁੰਦੀਆਂ ਨੇ ਵਿੱਚ, ਜਿਵੇਂ ਆਹ ਕੱਟੀਆਂ ਕੁੱਟੀਆਂ ਖੜੀਆਂ ਨੇ। ਤੇ ਇਧਰੋਂ ਲੈ ਜਾ ਕਰੋ ਜੇ ਕਿਸੇ ਨੇ ਸਸਤਾ ਪਸ਼ੂ ਲੈਣਾ ਹੁੰਦਾ ਨਾ, ਥੋੜਾ ਜਿਹਾ ਘੱਟ ਪੈਸਿਆਂ 'ਚ ਇਧਰੋਂ ਮਿਲ ਜਾਂਦੇ ਨੇ। ਬਾਕੀ ਆਪਾਂ ਪੁੱਛਦੇ ਹਾਂ ਬਾਈ ਨੂੰ, ਜਿਵੇਂ ਉਹ ਕੱਟੀਆਂ ਕੁੱਟੀਆਂ ਲਈ ਖੜੇ ਆ ਉਧਰ, ਤੇ ਕੱਟੀਆਂ ਕੁੱਟੀਆਂ ਡਿਟੇਲ ਲੈ ਕੇ ਦਿੰਦੇ ਆ। ਗਿਆਰਾਂ ਤਰੀਕ ਵਾਲੀ, ਗਿਆਰਾਂ ਤਰੀਕ ਸੱਤਵਾਂ ਮਹੀਨਾ ਦੋ ਸੌ ਪੱਚੀ ਵਾਲੀ ਮੰਡੀ ਆ ਇਹ। ਕੀ ਰੇਟ ਆ ਇਹਦਾ?
ਪੱਚੀ ਹਜ਼ਾਰ ਹੈ ਜੀ।
ਪੱਚੀ ਹਜ਼ਾਰ ਆ।
ਹਾਂਜੀ।
ਕਿੰਨੀ ਉਮਰ ਹੋ ਗਈ ਇਹਦੀ?
ਇਹ ਹੈਗੀ ਹੈ ਜੀ ਸਾਲ ਕੁ ਦੀ।
ਇੱਕ ਸਾਲ ਦੀ ਆ ਬਾਈ ਕਹਿੰਦਾ। ਪੱਚੀ ਹਜ਼ਾਰ ਰੇਟ ਰੱਖਦਾਗਾ। ਬੂਰੀ ਆ ਨਾ? ਥਣ ਤੁਹਾਨੂੰ ਪੂਰੇ ਨੇ?
ਚਾਰ ਥਣ ਹੀ ਹੈ ਜੀ।
ਲੈ ਵੀ ਚਾਰ ਥਣ ਦੀ ਪੂਰੀ, ਚਾਰੇ ਥਣਾਂ ਦੀ ਆ ਗਈ। ਤੇ ਮਾਨਤਾਨ ਹੋ ਜੂ ਹੋਰ?
ਮਾਨਤਾਨ ਹੋ ਜੂਗਾ ਜੀ।
ਕਿੰਨੇ ਦੇਵੇਂਗਾ?
ਬਾਈ ਹਜ਼ਾਰ ਦੀ ਛੱਡ ਦਾਂਗੇ।
ਹੋਰ ਕਰ ਲਾ, ਬਾਈ ਹਜ਼ਾਰ ਬਾਹਲਾ ਹਜੇ।
ਵੀਹ ਦੀ ਦੇ ਦਾਂਗੇ ਬਸ।
ਵੀਹ ਦੇ ਦੇਵੇਂਗਾ? ਨੰਬਰ ਤੇ ਐਡਰੈਸ ਬੋਲ ਦੇ।
ਅਠੱਤਰ ਅੱਠ ਸੌ ਅਠਾਸੀ
ਅਠੱਤਰ ਅੱਠ ਸੌ ਅਠਾਸੀ
ਜ਼ੀਰੋ ਅਠਵੰਜਾ ਬਾਰਾਂ।
ਡੀ ਜ਼ੀਰੋ ਅਠਵੰਜਾ ਬਾਰਾਂ।
ਹਾਂਜੀ।
ਕਿਹੜਾ ਪਿੰਡ ਆ?
ਫੂਲ ਪਿੰਡ ਹੈ ਜੀ, ਰਾਮਪੁਰਾ ਫੂਲ।
ਰਾਮਪੁਰਾ ਫੂਲ। ਨਾਮ ਕੀ ਆ?
ਰਾਮ ਨਰਾਇਣ।
ਕੱਲੀ ਲੈ ਕੇ ਆਇਆ?
ਹਾਂਜੀ।
ਵਪਾਰ ਦਾ ਕੰਮ ਆ?
ਹਾਂਜੀ।
ਠੀਕ ਆ। ਲਓ ਵੀ ਮਿੱਤਰੋ, ਬੂਰੀ ਕੱਟੀ ਆ, ਪੱਚੀ ਹਜ਼ਾਰ ਰੇਟ ਮੰਗੇ, ਵੀਹ ਹਜ਼ਾਰ ਦੀ ਦੇ ਦੂੰਗਾ ਦਾ। ਸਾਲ ਦੀ ਆ, ਇੱਕ ਸਾਲ ਦੀ ਆ। ਨੰਬਰ ਤੁਹਾਨੂੰ ਲੈ ਕੇ ਦਿੱਤਾ, ਜੇ ਕਿਸੇ ਨੂੰ ਪਸੰਦ ਆਉਂਦੀ ਆ ਤਾਂ ਕਰ ਲਿਓ ਸੰਪਰਕ। ਫੇਸਬੁੱਕ ਕੁਆਲਿਟੀ ਵਧੀਆ ਆ ਗਈ ਤੇ ਹੱਡਾ ਪਰਾਂ ਤੁਸੀਂ ਦੇਖ ਸਕਦੇ ਹੋ। ਆਜੋ ਹੋਰ ਵੀ ਕੱਟੀਆਂ ਦਿਖਾਉਣੇ ਆ। ਤੇ ਇਹਦੀ ਕਿੰਨੀ ਉਮਰ ਆ ਵੀਰੇ?
ਇਹਦੀ ਬਾਈ ਇੱਕ ਸਾਲ ਆ ਬਾਈ।
ਇਹਦੀ ਇੱਕ ਸਾਲ ਆ ਗਈ। ਤੇ ਠੀਕ ਆ। ਤੇ ਇਹਦੀ ਇਹ ਚੌਦਾਂ ਮਹੀਨਿਆਂ ਦੀ ਆ।
ਵੀ ਚੌਦਾਂ ਮਹੀਨੇ ਬਾਈ।
ਕੀ ਰੇਟ ਰੱਖਿਆ ਦੋਨਾਂ ਦਾ?
ਹੈ ਬਾਈ,
ਰੇਟ ਕੀ ਆ ਦੋਨਾਂ ਦਾ?
ਜੋੜੇ ਦਾ ਬਾਈ ਸੱਠ ਹਜ਼ਾਰ ਹੈ, ਇਹਦਾ ਕੱਲੀ ਦਾ ਪੈਂਤੀ ਆ, ਉਹਦਾ ਅਠਾਈ ਹੈ।
ਇਹਦਾ ਪੈਂਤੀ ਆ, ਉਹਦਾ ਅਠਾਈ ਆ। ਜੋੜਾ ਲਾਣਾ ਸੱਠ ਹਜ਼ਾਰ ਦਾ, ਤੀਹ ਤੀਹ ਹਜ਼ਾਰ ਨੂੰ ਹਨਾ।
ਹਾਂ ਬਾਈ, ਜਿਵੇਂ ਮਰਜ਼ੀ ਲਾ ਲਓ ਬਾਈ।
ਠੀਕ ਆ। ਲੈ ਬਈ ਆ ਫੇਸ ਕੁਆਲਿਟੀ ਦੇਖੋ, ਕੁੰਡੇ ਸਿੰਗਾਂ ਦੀ ਆ।
ਇਹ ਚੌਦਾਂ ਸੱਤਰ ਦਸ ਦੀ ਹੈ ਬਾਈ।
ਇਹ ਚੌਦਾਂ ਸੱਤਰ ਦਸ ਦੀ ਆ। ਹੈਗਾ ਸੀਮਨ ਸੁਮਨ ਪਿਆ ਆਪਣੇ?
ਸੀਮਨ ਹਾਂ ਬਾਈ, ਆਪਾਂ ਫਾਰਮ ਤੇ ਲੈਤੀ ਹੈਗੀ ਆ ਕੱਟੀ।
ਅੱਛਾ, ਫਾਰਮ ਚੋਂ ਲਈ ਆ ਜਾਣੀ ਸਟਰਾ ਜਾਣੀ ਗਾਹਾਂ ਲਈ ਜਾਣਾ ਆਪਾਂ।
ਹਾਂ,
ਠੀਕ ਆ। ਆ ਜਾਣੀ ਨਾਰਮਲ ਦੀ ਆ।
ਇਹਦਾ ਸੀਮਨ ਪਤਾ ਨਹੀਂ, ਸੀਮਨ ਦਾ ਪਤਾ ਨਹੀਂ ਬਾਈ ਆਪਾਂ ਨੂੰ।
ਜਾਣੀ ਇਹ ਵੀ ਚੰਗੇ ਰਿਕਾਰਡ ਦੇ ਆ, ਸਿੰਗਾਂ ਸੁੰਗਾਂ ਦੀ ਇਹ ਵੀ ਰਿੰਗ ਰਿੰਗ ਵਾਲਾ ਸਿੰਗ ਆ। ਫੇਸ ਕੁਆਲਿਟੀ ਇਹਦੀ ਵੀ ਵਧੀਆ ਆ ਗਈ ਤੇ ਚੌਦਾਂ ਮਹੀਨਿਆਂ ਦੀ ਆ। ਤੇ ਥਣ ਥਣ ਪੂਰੇ ਨੇ ਇਹਨਾਂ ਦੇ? ਲੈ ਵੀ ਚਾਰੇ ਥਣ ਨੇ ਪੂਰੇ, ਬਿੱਥੀ ਬੁੱਥੀ ਥਣਾਂ 'ਚ ਬਹੁਤ ਵਧੀਆ ਹੈਗੀ। ਤੇ ਇਹਦੇ ਵੀ ਥਣ ਤੁਹਾਨੂੰ ਦਿਖਾ ਦਿੰਦੇ ਆ ਆਜੋ। ਤੇ ਇਹਦੇ ਵੀ ਚਾਰੇ ਥਣ ਨੇ। ਤੇ ਕੁਆਲਿਟੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਆਹ ਚੌਦਾਂ ਸੱਤਰ ਦਸ ਦੀ ਆ, ਉਹ ਵੀ ਬਾਈ ਕਹਿੰਦਾ ਚੰਗੇ ਸੀਮਨ ਦੀ ਆ। ਤੇ ਬਾਡੀ ਬਣਤਰ ਇਹਦੀ ਵੀ ਚੰਗੀ ਆ ਤੇ ਉਹਦੀ ਵੀ ਚੰਗੀ ਆ। ਤੇ ਕੀ ਰੇਟ ਰੱਖਿਆ ਬਾਈ ਇਹਨਾਂ ਦਾ? ਸੱਠ ਹਜ਼ਾਰ ਜਮਾ ਜਸ਼ਨ ਹੋਈ ਆ।
ਸੱਠ ਦਾ ਜੋੜਾ ਦੇਣਾ ਬਾਈ, ਬਸ ਦੋਨਾਂ ਚੋਂ ਦੋ ਹਜ਼ਾਰ ਮਾਨ ਕਰ ਦਾਂਗੇ ਬਾਈ।
ਦੋ ਹਜ਼ਾਰ ਅਠਵੰਜਾ ਹਜ਼ਾਰ ਦੀਆਂ ਦੇ ਦਾਂਗੇ, ਲੈਣ ਦੇਣਾ ਜਾਨੀ ਜਸ਼ਨ ਹੋਈ ਆ।
ਹਾਂ ਬਾਈ, ਲੈਣ ਦੇਣਾ ਜਮਾ ਫਾਈਨਲ। ਹਾਂ ਬਾਈ, ਯੈਸ ਨੋ।
ਠੀਕ ਆ। ਤੇ ਨੰਬਰ ਤੇ ਐਡਰੈਸ ਬੋਲ ਦਿਓ ਬਾਈ।
ਪਿੰਡ ਖੀਵਾ ਖੁਰਦ ਬਾਈ, ਜ਼ਿਲ੍ਹਾ ਮਾਨਸਾ ਹੈ, ਤਹਿਸੀਲ ਭੀਖੀ ਹੈ।
ਖੀਵਾ ਖੁਰਦ, ਜ਼ਿਲ੍ਹਾ ਮਾਨਸਾ, ਤਹਿਸੀਲ ਭੀਖੀ ਆ।
ਹਾਂ, ਨੰਬਰ ਬਾਹਠ ਅੱਠ ਸੌ ਛੇ ਪਚਵੰਜਾ ਸੱਤ ਸਤਾਰਾਂ ਬਾਈ, ਬਾਹਠ ਅੱਠ ਸੌ ਛੇ ਪਚਵੰਜਾ ਸੱਤ ਸਤਾਰਾਂ।
ਨੰਬਰ ਬਾਈ? ਹੂੰ ਦੁਬਾਰੇ ਫਿਰ ਬੋਲ। ਵਪਾਰ ਦਾ ਕੰਮ ਆ ਵੀਰੇ ਆਪਣਾ?
ਹਾਂ ਬਾਈ, ਆਪਣਾ ਵਪਾਰ ਦਾ ਕੰਮ ਹੈ। ਆਪਾਂ ਇਕੱਠੀਆਂ ਦਸ ਲੈਤੀਆਂ ਸੀ ਫਾਰਮ ਚੋਂ।
ਓਕੇ, ਜਾਣੀ ਇੱਥੇ ਦੋ ਹੀ ਲੈ ਕੇ ਆਏ ਹੋ?
ਹਾਂ, ਇਹ ਇਹਦਾ ਆਪਾਂ ਸ਼ੌਂਕ ਨੂੰ ਬਈ ਚੱਲ ਮੇਲਾ ਦਿਖਾ ਲਿਆ ਉਹਨੇ ਵੀ ਦੋ ਲਿਆਏ।
ਓਕੇ ਠੀਕ ਹੈ,
ਬਾਕੀ ਵਿਕ ਗਈਆਂ ਜੀ।
ਹਾਂ, ਬਾਕੀ ਵਿਕ ਗਈਆਂ।
ਵਿਕ ਗਈਆਂ।
ਬਾਕੀ ਮੱਝਾਂ ਲਿਆਂਦੀਆਂ ਜੀ ਨਾਲ ਅੱਜ ਆਪਾਂ, ਤੇ ਮੱਝਾਂ ਆਪਣੀਆਂ ਵਿਕ ਗਈਆਂ ਸੀ ਬਾਈ।
ਠੀਕ ਆ ਬਾਈ, ਮੱਝਾਂ ਵਿਕ ਗਈਆਂ।
ਮੱਝਾਂ ਹੁੰਦੀਆਂ ਨੇ ਜੀ, ਮੱਝਾਂ ਗਾਵਾਂ ਤਾਜ਼ੀਆਂ।
ਆ ਮੱਝਾਂ ਹੁੰਦੀਆਂ ਨੇ ਤਾਜ਼ੀਆਂ ਆਪਣੇ ਕੋਲੇ, ਗਾਵਾਂ ਹੁੰਦੀਆਂ ਨੇ ਬਾਈ।
ਲਓ ਜਾਣੀ ਦੋਨਾਂ ਦਾ ਕੰਮ ਆ, ਮੱਝਾਂ ਗਾਵਾਂ ਦਾ।
ਹਾਂ ਬਾਈ, ਤਸੱਲੀ ਵਾਲੀਆਂ ਬਾਈ, ਤਸੱਲੀ ਵਾਲੀਆਂ।
ਵਧੀਆ ਤਸੱਲੀਆਂ ਦੀਆਂ ਮੱਝਾਂ ਹੁੰਦੀਆਂ ਨੇ। ਕਿੰਨੇ ਕੁ ਰੇਟ ਤੋਂ ਸ਼ੁਰੂ ਹੋ ਜਾਂਦੀ ਆ?
ਰੇਟ ਬਾਈ ਲੈ ਕੇ ਸੱਠ ਹਜ਼ਾਰ ਤੋਂ ਦੋ ਲੱਖ ਤੱਕ, ਜਿਹੀ ਜੀ ਮਰਜ਼ੀ ਮੱਝ, ਚੰਗੀ ਤੋਂ ਚੰਗੀ ਬਾਈ, ਜਿਹੀ ਜੀ ਮਰਜ਼ੀ ਬਾਈ, ਜਿਹੀ ਜੀ
ਜਿਹੋ ਜੀ ਮਰਜ਼ੀ ਚੰਗੀ ਤੋਂ ਚੰਗੀ ਹੈ ਨਾ ਮੱਝ ਲੈ ਲਓ, ਚਾਹੇ ਜਿਹੋ ਜੀ ਮਰਜ਼ੀ ਰੇਟ ਦੇ ਹਿਸਾਬ ਨਾਲ। ਠੀਕ ਆ ਬਾਈ, ਤਸੱਲੀ ਆਪਣੀ ਪੂਰੀ ਹੋਊ ਨਾ।
ਫੁੱਲ ਬਾਈ, ਫੁੱਲ।
ਹਾਂਜੀ।
ਠੀਕ ਆ ਬਾਈ।
ਹਾਂ।
ਲਓ ਬਾਈ, ਬਾਈ ਕਹਿੰਦਾ ਮੱਝਾਂ ਗਾਵਾਂ ਦਾ ਵੀ ਕੰਮ ਆ। ਦੋ ਕੱਟੀਆਂ ਲਿਆਇਆ ਗਿਆ, ਇੱਕ ਚੌਦਾਂ ਸੱਤਰ ਦਸ ਦੀ, ਇੱਕ ਚੰਗੇ ਸੀਮਨ ਦੀ ਆ। ਜੇ ਦੋਨਾਂ ਕੱਟੀਆਂ ਚੋਂ ਕੋਈ ਵੀ ਪਸੰਦ ਆਉਂਦੀ ਆ, ਬਾਈ ਦਾ ਨੰਬਰ ਲੈ ਕੇ ਦਿੱਤਾ, ਬਾਈ ਨਾਲ ਕਰ ਲਿਓ ਸੰਪਰਕ। ਇਹਦੀ ਕਿੰਨੀ ਉਮਰ ਆ ਬਾਈ? ਦੋ ਸਾਲ ਆ। ਤੇ ਦੂਜੀ ਦੀ?
ਉਹਦੀ ਤਾਂ ਪੰਦਰਾਂ ਮਹੀਨੇ।
ਇਹ ਪੰਦਰਾਂ ਮਹੀਨੇ ਦੇ, ਦੋ ਸਾਲ ਦੀ ਆ। ਤੇ ਇਹਦੀ ਫੇਸ ਕੁਆਲਿਟੀ ਕਰ ਲਓ ਚੈੱਕ। ਸਿੰਗ ਸੁੰਗ ਇਹਦੇ ਵੀ ਵਧੀਆ ਨੇ ਤੇ ਇਹਦੇ ਵੀ ਵਧੀਆ ਨੇ ਸਿੰਗ ਸੁੰਗ। ਫੇਸ ਕੁਆਲਿਟੀ ਇਹਦੀ ਵੀ ਚੈੱਕ ਕਰੋ ਤੇ ਬਾਡੀ ਬਣਤਰ ਦੀਆਂ ਵੀ ਸੋਹਣੀਆਂ ਨੇ। ਇਹ ਨਾਰਮਲ ਸੀਮਨ ਦੀਆਂ ਨੇ।
ਹਾਂਜੀ, ਨੌ।
ਠੀਕ ਆ। ਰੇਟ ਕੀ ਰੱਖਿਆ
ਰੇਟ ਇਹਦਾ ਤੀਹ ਹਜ਼ਾਰ ਹੈ ਜੀ, ਉਹਦਾ ਵੀਹ ਹਜ਼ਾਰ ਹੈ।
ਇਹਦਾ? ਤੀਹ ਹਜ਼ਾਰ ਆ, ਉਹਦਾ ਵੀਹ ਹਜ਼ਾਰ ਆ।
ਹਾਂਜੀ, ਉਹਦਾ ਵੀਹ।
ਜੋੜੇ ਦਾ?
ਪੰਜਾਹ ਹਜ਼ਾਰ ਜੀ।
ਜੋੜੇ ਦਾ ਪੰਜਾਹ ਹਜ਼ਾਰ।
ਹਾਂਜੀ, ਕਰ ਦਾਂਗੇ ਜੀ।
ਹੋਣਾ ਨਹੀਂ ਮਾਨਤਾਨ ਖੁੱਲਾ?
ਹਾਂਜੀ, ਖੁੱਲ੍ਹਾ ਜੀ।
ਤੇ ਬਾਈ ਕਹਿੰਦਾ ਖੁੱਲਾ ਮਾਨਤਾਨ ਕਰ ਦੂੰ। ਦੋਨਾਂ ਦਾ ਜੋੜੇ ਦਾ ਪੰਜਾਹ ਹਜ਼ਾਰ ਆ, ਇੱਕ ਇਹਦਾ ਤੀਹ ਹਜ਼ਾਰ ਆ, ਉਹਦਾ ਵੀਹ ਹਜ਼ਾਰ ਆ। ਤੇ ਨੰਬਰ ਤੇ ਐਡਰੈਸ ਬੋਲ ਦਿਓ ਬਾਈ
ਪਿੰਡ ਹਰੀਗੜ੍ਹ ਹੈ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਧਨੌਲਾ, ਨੰਬਰ ਅਠਾਸੀ ਤਿੰਨ ਛਿਹੱਤਰ ਅਠਾਹਠ ਜ਼ੀਰੋ ਛਿਆਲੀ, ਅਠਾਸੀ ਤਿੰਨ ਛਿਹੱਤਰ ਅਠਾਹਠ ਜ਼ੀਰੋ ਛਿਆਲੀ।
ਦੁਬਾਰੇ ਫਿਰ ਬੋਲ। ਵਪਾਰ ਦਾ ਕੰਮ ਆਪਣਾ?
ਹਾਂਜੀ, ਵਪਾਰ।
ਠੀਕ ਆ। ਦੋ ਹੀ ਲੈ ਕੇ ਆਏ ਸੀਗੇ?
ਨਹੀਂ ਜੀ, ਛੇ ਕੱਟੀਆਂ ਲੈ ਕੇ ਆਏ।
ਚਾਰ ਵੇਚ ਗਈਆਂ।
ਹਾਂਜੀ।
ਠੀਕ ਆ, ਦੋ ਰਹਿ ਗਈਆਂ।
ਹਾਂਜੀ।
ਤੇ ਲਓ ਵੀ ਮਿੱਤਰੋ, ਪੰਜਾਹ ਹਜ਼ਾਰ ਬਾਈ ਕਹਿੰਦਾ ਮੁੱਲ ਰੱਖਿਆ ਇਹਨਾਂ ਦਾ। ਜੇ ਕਿਸੇ ਵੀਰ ਨੂੰ ਪਸੰਦ ਆਉਂਦੇ ਬਾਈ ਕਹਿੰਦਾ ਕਰ ਦਾਂਗੇ ਖੁੱਲਾ ਮਾਨਤਾਨ। ਨੰਬਰ ਲੈ ਕੇ ਦੇਤਾ, ਕਰ ਲਿਓ ਸੰਪਰਕ ਨੰਬਰ ਤੇ। ਹਾਂ, ਆਪਣੀ ਨਾ ਬਾਈ?
ਦੂਜੇ ਬਾਈ ਦੀਆਂ ਨੇ।
ਠੀਕ ਆ। ਬਾਪੂ ਕੀ ਕੀ ਮੁੱਲ ਕਰਿਆ ਇਹਦਾ?
ਪੱਚੀ ਹਜ਼ਾਰ ਹੈ ਜੀ।
ਪੱਚੀ ਹਜ਼ਾਰ। ਕਿੰਨੀ ਉਮਰ ਹੈ ਇਹਦੀ? ਡੇਢ ਸਾਲ ਦੀ ਆ। ਥਣਾ ਥਣਾ ਦੀ ਪੂਰੀ ਆ। ਤੇ ਲਓ ਵੀ ਚਾਰੇ ਥਣ ਨੇ, ਤੁਸੀਂ ਦੇਖ ਸਕਦੇ ਹੋ। ਪੱਚੀ ਹਜ਼ਾਰ ਪੂਰੇ ਹੀ ਆ। ਹੋ ਜੂ ਮਾੜਾ ਬੱਟਾ?
ਹਾਂ, ਹੋ ਜੂ ਮਾਨਦਾ।
ਤੇ ਕਿੰਨੇ ਹੀ ਦਵੇਂਗਾ ਲਾਸਟ? ਵੀਹ ਬੂ ਦੀ ਹੋ ਜੂ? ਤੇ ਨੰਬਰ ਤੇ ਐਡਰੈਸ ਬੋਲੀ ਮਾੜਾ ਜਿਹਾ।
ਉਹ ਨੰਬਰ ਰੱਖ ਉਹ ਮੁੰਡੇ, ਆਪਣਾ ਮੁੰਡਾ ਦੱਸ ਦੇ ਨੰਬਰ ਮੇਰਾ।
ਚੁਰਾਨਵੇਂ ਇੱਕ ਸਤੱਤਰ ਚੁਰਾਨਵੇਂ ਇੱਕ ਸਤੱਤਰ ਛਿਹੱਤਰ ਚਾਰ ਪੈਂਤੀ ਜੀ।
ਆ ਬਾਪੂ ਦਾ ਨੰਬਰ ਆ ਬਾਈ, ਮੁੰਡਾ ਬੋਲਦਾ। ਦੁਬਾਰੇ ਫਿਰ ਬੋਲਿਓ।
ਚੁਰਾਨਵੇਂ ਇੱਕ ਸਤੱਤਰ ਛਿਹੱਤਰ ਚਾਰ ਪੈਂਤੀ।
ਕਿਹੜਾ ਪਿੰਡ ਆ ਬਾਪੂ ਦਾ?
ਬਾਪੂ ਦਾ ਹਰੀਗੜ੍ਹ ਹੈ ਜੀ।
ਹਰੀਗੜ੍ਹ ਆ।
ਹਾਂਜੀ।
ਠੀਕ ਆ। ਲੈ ਵੀ ਬਾਪੂ ਦਾ ਵੀ ਪਿੰਡ ਵੀ ਹਰੀਗੜ੍ਹ ਹੀ ਆ। ਵੀਹ ਹਜ਼ਾਰ ਦੇ ਬਾਈ ਕਹਿੰਦਾ ਦੇ ਦੂੰਗਾ। ਨੰਬਰ ਤੁਹਾਨੂੰ ਲੈ ਕੇ ਦਿੱਤਾ, ਕਰ ਲਿਓ ਬਾਪੂ ਨਾਲ ਸੰਪਰਕ।
ਠੀਕ।
ਹੈ ਆ ਤੇ ਤੁਹਾਡੀ ਨੇ ਆ ਦੋਨੇ?
ਦੋਹੇ? ਹਾਂ। ਹਾਂਜੀ।
ਇਹਨਾਂ ਕਿੰਨੀ ਕਿੰਨੀ ਉਮਰ ਇਹਨਾਂ ਦੀ?
ਇਹਨਾਂ ਦੀ ਇਹਨਾਂ ਦਾ ਪੱਚੀ ਹਜ਼ਾਰ।
ਇਹਨਾਂ ਦੋਨਾਂ ਦਾ ਜੋੜੇ ਦਾ ਪੱਚੀ ਹਜ਼ਾਰ ਮੰਗਦਾ ਆਪਾਂ ਇਹਨਾਂ ਦਾ।
ਹਾਂਜੀ, ਪਰਲੇ ਕੱਟੀਆਂ ਦਾ ਜੀ। ਹਾਂਜੀ, ਇਹ ਤਾਂ ਕੱਟਾ ਜੀ।
ਤੇ ਆਹ ਨਹੀਂ ਹੈਗੀ। ਅੱਛਾ, ਇਹ ਕੱਟਾ, ਠੀਕ ਹੈ, ਇਹ ਕੱਟਾ। ਆਹ ਦੋ ਕੱਟੀਆਂ ਨੇ, ਇਹ ਪੱਚੀ ਪੱਚੀ ਹਜ਼ਾਰ ਦੀਆਂ ਨੇ। ਇਹ ਪੱਚੀ ਹਜ਼ਾਰ ਦੋਨਾਂ ਦਾ, ਇਹ ਪੱਚੀ ਹਜ਼ਾਰ ਬਾਈ ਦੋਨਾਂ ਦਾ ਮੰਗਦਾਗਾ।
ਹਾਂਜੀ,
ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ? ਉਮਰ ਕਿੰਨੀ ਕਿੰਨੀ ਆ?
ਇਹ ਗਿਆਰਾਂ ਗਿਆਰਾਂ ਮਹੀਨੇ ਦੇ ਨੇ।
ਲੈ ਵੀ ਗਿਆਰਾਂ ਗਿਆਰਾਂ ਮਹੀਨਿਆਂ ਦੇ ਨੇ ਦੋਨੇ ਕੱਟੀਆਂ, ਤੁਸੀਂ ਦੇਖ ਸਕਦੇ ਹੋ। ਪੱਚੀ ਹਜ਼ਾਰ ਦੋਨਾਂ ਦਾ ਮੁੱਲ ਮੰਗਦਾ ਬਾਈ, ਕਹਿੰਦਾ ਗਿਆਰਾਂ ਗਿਆਰਾਂ ਮਹੀਨੇ ਦੀਆਂ। ਉਹ ਜਿਹੜੀ ਬਾਪੂ ਦੀ ਕੱਟੀ ਦਿਖਾਈ ਸੀਗੀ ਤੇ ਉਹੀ ਕੱਟੀ ਵਾਲਾ ਬਾਪੂ ਹੈਗਾ, ਉਹ ਸਾਹਮਣੇ ਖੜਾ ਗਾ। ਨੰਬਰ ਤੁਹਾਨੂੰ ਲੈ ਕੇ ਦਿੱਤਾ। ਤੇ ਪਿੰਡ ਹਰੀਗੜ੍ਹ ਆ ਨੰਬਰ।
ਝੋਲੀਆਂ ਦਿਖਾਓ ਜੀ ਇਹਨਾਂ ਦੀਆਂ ਮਾੜੀ ਜੀ,
ਤੇ ਝੋਲੀਆਂ ਦੇਖੋ, ਤੇ ਝੋਲੀਆਂ ਦੇਖੋ, ਲੈ ਪੂਰੀ ਐਨ ਚਾ ਝੋਲੀਆਂ ਪੂਰੀਆਂ ਕੰਮ ਦੀਆਂ ਨੇ, ਦੇਖੋ ਕਰਾ ਇਹਦੀ ਝੋਲੀ ਦੇਖੋ ਕਰਾ, ਇਹਦੇ ਥਾਂ ਤੋਂ ਬਹੁਤ ਵਧੀਆ ਝੋਲੀ, ਬਹੁਤ ਤਿਆਰ ਸੋਹਣੀ ਬਹੁਤ ਕਰਦੀ ਆ ਇਹ।
ਪਰਲੀ ਦਿਖਾਓ ਜੀ।
ਤੇ ਬਾਪੂ ਦਾ ਨੰਬਰ ਲੈ ਕੇ ਦਿੱਤਾ, ਬਾਪੂ ਨਾਲ ਕਰ ਲਿਓ ਸੰਪਰਕ। ਇਹ Shonki Grewalz ਵਾਲਾ ਵੀਰੇ, ਕਿੰਨੀ ਉਮਰ ਆ ਬਾਈ ਇਹਦੀ?
ਸਾਲ ਦੀ ਹੈ ਜੀ, ਸਾਲ ਦੀ ਹੈ।
ਹੈ ਇੱਕ ਸਾਲ ਦੀ ਆ।
ਹਾਂਜੀ।
ਠੀਕ ਆ। ਕੀ ਮੁੱਲ ਕਰਿਆ?
ਖੀਰੀ ਹੈ, ਪੱਚੀ ਹਜ਼ਾਰ ਰੁਪਇਆ ਮੰਗਦੇ ਜੀ।
ਪੱਚੀ ਹਜ਼ਾਰ।
ਹਾਂਜੀ।
ਖੀਰੀ ਆ ਜੇ?
ਹਾਂਜੀ, ਖੀਰੀ ਹੈ ਦੁੱਧ ਹਾਂ, ਚਾਰ ਹੀ ਆ ਜੀ।
ਠੀਕ ਆ। ਥਣ ਥੁਣ ਕਿਵੇਂ ਨੇ? ਲਓ ਵੀ ਚਾਰੇ ਥਣਾਂ ਦੀ ਆ, ਤੁਸੀਂ ਦੇਖ ਸਕਦੇ ਹੋ ਥਣ ਥੁਣ ਬਹੁਤ ਵਧੀਆ ਨੇ। ਪੱਚੀ ਹਜ਼ਾਰ ਚ ਹੋ ਜੂ ਮਾਨਤਾਨ?
ਮਾਨਤਾਨ ਕਰ ਦਾਂਗੇ।
ਕਿੰਨੇ ਦਵੇਂਗਾ?
ਕੋਈ ਨਾ, ਕਰ ਦਾਂਗੇ ਜਦੋਂ ਕੋਈ ਪੈਸੇ ਲਾਊਗਾ ਜੀ।
ਠੀਕ ਆ। ਨੰਬਰ ਤੇ ਐਡਰੈਸ ਬੋਲ ਦੇ
ਨੰਬਰ ਬਾਹਠ ਸੈਂਤੀ ਸੰਤਾਲੀ ਛੇ ਅਠਾਈ, ਬਾਹਠ ਸੈਂਤੀ ਸੰਤਾਲੀ ਛੇ ਅਠਾਈ।
ਦੁਬਾਰੇ ਫਿਰ ਬੋਲ। ਕਿਹੜਾ ਪਿੰਡ ਆ?
ਲੰਗਿਆਣਾ ਪਿੰਡ ਆ, ਜ਼ਿਲ੍ਹਾ ਮੋਗਾ, ਨੇੜੇ ਬਾਘਾ ਪੁਰਾਣਾ।
ਠੀਕ ਆ।
ਹਾਂਜੀ।
ਦੇਖੋ ਇਹ ਕੱਲੀ ਲੈ ਕੇ ਆਇਆ ਸੀਗਾ?
ਹਾਂਜੀ, ਗਾਂ ਲੈ ਕੇ ਆਈ, ਗਾਂ ਵੇਚ।
ਗਾਂ ਵੇਚ ਗਈ। ਵਪਾਰ ਦਾ ਕੰਮ ਆ? ਠੀਕ ਆ। ਲਓ ਬਈ ਆਹ ਲੈ ਕੇ ਆਇਆ ਬਾਈ, ਤੇ ਜੇ ਕਿਸੇ ਨੂੰ ਪਸੰਦ ਆਉਂਦੀ ਆ ਬਾਈ ਨਾਲ ਕਰ ਲਿਓ ਸੰਪਰਕ, ਨੰਬਰ ਲੈ ਕੇ ਦੇਤਾ ਤੁਹਾਨੂੰ। ਇਹਨਾਂ ਦੀ ਕਿੰਨੀ ਉਮਰ ਆ ਜੀ?
ਇਹਦੀ ਉਮਰ ਹੈਗੀ ਜੀ ਸਵਾ ਸਾਲ, ਪੰਦਰਾਂ ਮਹੀਨੇ।
ਇਹ ਸਵਾ ਸਾਲ ਦੀ ਆ, ਪੰਦਰਾਂ ਮਹੀਨਿਆਂ ਦੇ ਆ ਬਾਈ।
ਹਾਂਜੀ।
ਝੋਲੀ ਝਾਲੀ ਇਹਦੀ ਵੀ ਚੈੱਕ ਕਰ ਲਓ ਕਰਾਂ। ਤੇ ਆਹ ਦੂਜੀ ਦੀ ਜੀ?
ਇਹਦੀ ਇੱਕ ਸਾਲ ਜੀ।
ਇਹ ਇੱਕ ਸਾਲ ਦੀ ਆ। ਲੈ ਵੀ ਮਿੱਤਰੋ ਇਹਦੀ ਵੀ ਝੋਲੀ ਝਾਲੀ ਚੈੱਕ ਕਰ ਲਓ, ਥਣ ਚਾਰੇ ਥਣ ਨੇ। ਤੇ ਕੀ ਕੀ ਰੇਟ ਰੱਖਿਆ ਦੋਨਾਂ ਦਾ?
ਇਹਦਾ ਜੀ ਅਠਾਰਾਂ ਹਜ਼ਾਰ ਰੁਪਈਆ ਜੀ, ਉਹਦਾ ਪੰਦਰਾਂ ਹਜ਼ਾਰ ਰੁਪਈਆ।
ਇਹਦਾ ਅਠਾਰਾਂ ਹਜ਼ਾਰ, ਉਹਦਾ ਪੰਦਰਾਂ।
ਹਾਂਜੀ, ਹੋ ਜਾਣਗੀਆਂ ਜੀ, ਕਰ ਦਿਆਂਗੇ।
ਤੀਹ ਦੀਆਂ ਹੋ ਜਾਣਗੇ ਦੋਨੇ? ਕਰ ਦੋਗੇ? ਤੇ ਨੰਬਰ ਦਾ ਐਡਰੈਸ ਬੋਲ ਦਿਓ।
ਮੇਰਾ ਨਾਮ ਸਵਰਨ ਸਿੰਘ, ਪਿੰਡ ਖੇੜੀ ਕਲਾਂ ਜੀ।
ਹਾਂਜੀ,
ਮੋਬਾਈਲ ਨੰਬਰ ਹੈਗਾ ਪੰਜਾਸੀ ਛੇ ਉਨਾਸੀ ਜ਼ੀਰੋ ਸਤਾਰਾਂ ਛਿਆਸੀ, ਪੰਜਾਸੀ ਛੇ ਉਨਾਸੀ ਜ਼ੀਰੋ ਸਤਾਰਾਂ ਛਿਆਸੀ, ਪਿੰਡ ਖੇੜੀ ਕਲਾਂ ਜੀ।
ਦੁਬਾਰੇ ਫਿਰ ਬੋਲਿਓ। ਠੀਕ ਆ ਜੀ, ਪਿੰਡ ਖੇੜੀ ਚਲਾ। ਤੇ ਵਪਾਰ ਦਾ ਕੰਮ ਆਪਣਾ?
ਹਾਂ ਜੀ, ਵਪਾਰ ਦਾ, ਦਸ ਕੱਟੀਆਂ ਘਰੇ ਵੀ ਖੜੀਆਂ ਨੇ।
ਘਰੇ ਵੀ ਖੜੀਆਂ ਨੇ, ਜਾਣੀ ਇਕੱਲੀਆਂ ਮੋਹਰਾਂ ਹੀ ਹੁੰਦੀਆਂ ਨੇ ਜਾਂ ਫਿਰ
ਹਾਂਜੀ, ਮੋਹਰਾਂ ਦੀਆਂ, ਨੀਲੀ ਰਾਵੀ ਦੀਆਂ, ਬੂਰੀਆਂ ਸਾਰੀਆਂ ਮਿਕਸ ਹੁੰਦੀਆਂ ਨੇ ਜੀ।
ਬੂਰੇ ਸਾਰੀਆਂ ਮਿਕਸ ਹੁੰਦੀਆਂ ਨੇ, ਜਿਹੜੀ ਮਰਜ਼ੀ ਲੈ ਸਕਦੇ ਹੋ, ਤਸੱਲੀ ਵਾਲੀਆਂ ਹੁੰਦੀਆਂ ਨੇ।
ਹਾਂ ਜੀ, ਹਾਂ, ਜਿਹੀ ਮਰਜ਼ੀ ਲੈ ਲਓ, ਤਸੱਲੀ ਵਾਲੀਆਂ, ਸਾਫ ਸੁਥਰੀਆਂ ਹਨ।
ਠੀਕ ਆ ਜੀ, ਧੰਨਵਾਦ ਜੀ। ਲਓ ਬਾਈ ਆ ਬਾਈ ਦਾ ਨੰਬਰ ਲੈ ਕੇ ਦਿੱਤਾ, ਬਾਈ ਨਾਲ ਕਰ ਲਿਓ ਸੰਪਰਕ ਜੇ ਕਿਸੇ ਨੂੰ ਆਹ ਕੱਟੀ ਪਸੰਦ ਆਉਂਦੀ ਆ।
ਮੈਂ ਤਾਂ ਤੈਨੂੰ ਡਰਦੇ ਨੇ ਫੋਨ ਨਾ ਕਰਿਆ, ਮੈਂ ਕਿਹਾ ਵੀਡੀਓ ਬਣਾਈ ਜਾਂਦਾ ਹੂੰ, ਮੈਂ ਉੱਤੋਂ ਮੈਸੇਜ ਕਰੀ ਨਾ ਬਾਈ ਬਾਹਰ ਆ ਜਾ ਕੱਟ ਮਾਲ।
ਠੀਕ ਆ ਬਾਈ। ਕਿੰਨੀ ਕਿੰਨੀ ਉਮਰ ਆ ਇਹਦੀ?
ਕੀ ਹਾਲ ਨੇ ਬਾਈ?
ਅੱਠ ਮਹੀਨੇ ਵੀਰੇ।
ਅੱਠ ਮਹੀਨਿਆਂ ਦੀ ਆ। ਤੇ ਕੀ ਰੇਟ ਰੱਖਿਆ ਇਹਦਾ?
ਇਹਦਾ ਮੰਗਾ ਅਠਾਰਾਂ ਹਜ਼ਾਰ ਰੁਪਈਆ।
ਅਠਾਰਾਂ ਹਜ਼ਾਰ ਰੁਪਈਆ। ਅੱਠ ਮਹੀਨਿਆਂ ਦਾ ਅਠਾਰਾਂ ਹਜ਼ਾਰ ਰੁਪਈਆ। ਤੇ ਝੋਲੀ ਝਾਲੀ ਕਿਵੇਂ ਇਹਦੀ?
ਝੋਲੀ ਵਧੀਆ ਜੀ।
ਤੇ ਲਓ ਵੀ ਚਾਰੇ ਥਣ ਨੇ, ਝੋਲੀ ਬਹੁਤ ਸੋਹਣੀ ਆ ਇਹਦੀ, ਝੋਲੀ ਵਧੀਆ ਤਿਆਰ ਕਰਦੇ ਆ। ਹੋ ਜੂ ਮਾਨਤਾਨ?
ਉਹ ਜੀ ਮਾਨ ਤਾਂ ਸੋਲਾਂ ਹਜ਼ਾਰ ਦੀ ਦੇ ਦਾਂਗੇ।
ਸੋਲਾਂ ਹਜ਼ਾਰ ਦੀ ਦਓਗੇ? ਠੀਕ ਆ। ਇੱਕ ਹੀ ਆ ਕਿ ਉਹ ਵੀ ਆਪਣੀਆਂ ਨੇ?
ਉਹ ਵੀ ਆਪਣੀ ਨੇ।
ਤੇ ਇਹਨਾਂ ਦਾ ਕੀ
ਇਹਨਾਂ ਦਾ ਵੀਹ ਵੀਹ ਹਜ਼ਾਰ ਬੋਲਦਾ।
ਵੀਹ ਵੀਹ ਹਜ਼ਾਰ ਆ ਦੋਨਾਂ ਦਾ। ਇਹਨਾਂ ਦੀ ਕਿੰਨੀ ਉਮਰ ਆ?
ਇਹ ਸਾਲ ਸਾਲ ਦੀਆਂ ਨੇ।
ਇਹ ਸਾਲ ਸਾਲ ਦੀਆਂ ਨੇ। ਲੈ ਵੀ ਝੋਲੀਆਂ ਇਹਨਾਂ ਦੀਆਂ ਵੀ ਕਰ ਲਓ ਚੈੱਕ। ਤੇ ਚਾਰੇ ਥਣ ਇਹਨਾਂ ਦੇ ਨੇ। ਇਹ ਵੀਹ ਵੀਹ ਹਜ਼ਾਰ ਦੀਆਂ ਨੇ ਜੀ। ਠੀਕ ਆ। ਆਹ ਦੇਣੀਆਂ ਸੋਲਾਂ ਹਜ਼ਾਰ ਦੀ, ਉਹ ਫਿਰ ਚਾਲੀ ਦੀਆਂ ਬਣ ਗਏ। ਕਿੰਨੇ ਦੇਵੋਗੇ ਲਾਸਟ? ਉਹ
ਉਹਦੇ ਸੈਂਤੀ ਹਜ਼ਾਰ ਦੀਆਂ ਦੋਨੇ।
ਸੈਂਤੀ ਹਜ਼ਾਰ ਦੀਆਂ। ਤੇ ਨੰਬਰ ਦਾ ਐਡਰੈਸ ਬੋਲ ਦਿਓ।
ਨੰਬਰ ਹੈਗਾ ਅਠਾਸੀ ਉਨਾਸੀ ਸੱਤ ਸੌ ਅਠੱਤੀ
ਉਨਾਸੀ ਸੱਤ ਸੌ ਅਠੱਤੀ
ਜ਼ੀਰੋ ਤਰਤਾਲੀ ਇਕਾਨਵੇਂ।
ਜ਼ੀਰੋ ਤਰਤਾਲੀ ਇਕਾਨਵੇਂ।
ਹਾਂਜੀ।
ਆਪਣਾ ਆਪਣੇ ਪਿੰਡ ਕਿਹੜਾ ਜੀ?
ਨੰਗਲ ਪਿੰਡ ਆ ਜੀ।
ਨੰਗਲ ਪਿੰਡ ਹੈਗਾ।
ਹਾਂਜੀ।
ਤੇ ਕੱਟੀਆਂ ਦਾ ਵਪਾਰ ਦਾ ਕੰਮ ਆ ਜਾਂ ਘਰ ਦਾ?
ਵਪਾਰ ਦੀ ਹੈ ਜੀ।
ਵਪਾਰ ਦਾ ਕੰਮ ਆ। ਹੋਰ ਵੀ ਘਰੇ ਹੁੰਦੀਆਂ ਨੇ?
ਹਾਂਜੀ, ਹੈਗੀਆਂ ਨੇ।
ਠੀਕ ਆ, ਤਸੱਲੀ ਵਾਲੀਆਂ ਹੁੰਦੀਆਂ ਨੇ?
ਜਮ੍ਹਾਂ ਗਾਰੰਟੀ ਵਾਲੀਆਂ ਨੇ ਜੀ।
ਠੀਕ ਆ। ਤੇ ਲਓ ਵੀ ਮਿੱਤਰੋ, ਆਹ ਤਿੰਨ ਕੱਟੀਆਂ ਲੈ ਕੇ ਆ ਬਾਈ। ਘਰੇ ਵੀ ਤਸੱਲੀਆਂ ਹੁੰਦੀਆਂ ਨੇ, ਘਰੇ ਵੀ ਕੱਟੀਆਂ ਹੁੰਦੀਆਂ ਨੇ, ਤਸੱਲੀ ਕਰਕੇ ਲੈਣੀਆਂ ਨੇ। ਬਾਈ ਦਾ ਨੰਬਰ ਲੈ ਕੇ ਦਿੱਤਾ, ਬਾਈ ਨਾਲ ਕਰ ਲਿਓ ਸੰਪਰਕ। ਤੇ ਆ ਤਿੰਨ ਕੱਟੀਆਂ ਨੇ ਬਾਈ?
ਹਾਂ, ਇਹ ਦੋ ਆ ਬਈ ਯਾਰ।
ਆ ਦੋ ਨੇ। ਕਿੰਨੀ ਉਮਰ ਹੈ ਇਹਦੀ?
ਇਹਦੀ ਉਮਰ ਬਈ ਦੋ ਸਾਲ ਦੀ।
ਦੋ ਸਾਲ ਦੀ ਆ।
ਹਾਂ, ਥਣ ਥੁਣ ਝੋਲੀ ਝੋਲੀ ਇੰਨੀ ਵਧੀਆ, ਥਣ ਥੁਣ ਦੇਖ ਪੂਰਾ ਐਨ ਮੋਟੇ ਥਣ ਆ ਵਧੀਆ, ਪੂਰੀ ਬਰੀਡ ਵਾਲੀ ਆ ਵਧੀਆ।
ਇਹਦੀ ਝੋਲੀ ਝਾਲੀ ਝੋਲੀ ਝਾਲੀ ਬਹੁਤ ਸੋਹਣੀ ਆ ਵੀ, ਥਣ ਥੁਣ ਪੂਰੇ ਐਨ ਵਧੀਆ ਗਰੋਥ ਕਰੀ ਹੋਈ ਆ, ਮੋਟੇ ਥਣ ਨੇ, ਬਿੱਥੀ ਵਾਲੇ ਥਣ ਲੱਗੇ ਹੋਏ ਨੇ। ਦੋ ਸਾਲ ਦੀ ਆ ਇਹ ਹੁਣ?
ਹਾਂ, ਇਹ ਦੋ ਸਾਲ ਦੀ ਆ ਬਾਈ।
ਠੀਕ ਆ। ਕੱਢੀ ਨਹੀਂ ਸੀ ਟੂਟਾ ਜੇ?
ਨਾ ਨਾ, ਹਜੇ ਨਹੀਂ ਕੱਢੀ ਬਾਈ, ਕੱਢ ਲੂ ਦੋ ਚਾਰ ਮਹੀਨਿਆਂ ਨੂੰ ਬਸ।
ਠੀਕ ਆ।
ਹਾਂ, ਇਹ ਇਹਦਾ ਮੁੱਲ ਕਰਿਆ ਬਾਈ ਤੀਹ ਹਜ਼ਾਰ ਰੁਪਈਆ।
ਤੇ ਇਹ ਤੀਹ ਹਜ਼ਾਰ ਰੁਪਈਆ।
ਹਾਂ, ਇਹਦੀ ਉਮਰ ਹੈਗੀ ਪੌਣੇ ਦੋ ਸਾਲ ਬਾਈ।
ਇਹਦੀ ਕਿੰਨੀ ਉਮਰ ਆ? ਇਹਦੀ ਪੌਣੇ ਦੋ ਸਾਲ ਆ।
ਹਾਂ, ਇਹ ਆਪਣੇ ਘਰੇ ਪਾਲੀ ਵੀ, ਇਹਦੀ ਮਾਂ ਥੱਲੇ ਅਠਾਰਾਂ ਉੱਨੀ ਲੀਟਰ ਦੁੱਧ ਆ।
ਠੀਕ ਆ ਜੀ। ਮਾਂ ਥੱਲੇ ਅਠਾਰਾਂ ਉੱਨੀ ਲੀਟਰ ਦੁੱਧ ਆ।
ਹਾਂ ਹਾਂ, ਉਹ ਫਿਰ ਆਪਣੇ ਇੱਥੇ ਜਦੋਂ ਉਹ ਹੋਇਆ ਸੀਗਾ, ਮੇਲਾ ਨਹੀਂ ਹੋਇਆ ਸੀਗਾ, ਹਾਂ, ਉਹਦੇ ਵਿੱਚ ਆਈ ਸੀ ਫਸਟ।
ਠੀਕ ਆ। ਬੀ ਐਫ ਦਾ? ਹਾਂ। ਇਹ ਇਹੀ ਕੱਟੀ?
ਇਹਦੀ ਮਾਂ।
ਅੱਛਾ, ਇਹਦੀ ਮਾਂ ਫਸਟ ਆਈ ਹੋਈ ਆ।
ਹਾਂ, ਦੁੱਧ ਦੇ ਵਿੱਚ।
ਠੀਕ ਆ। ਦੁੱਧ ਚ ਦੁੱਧ ਚ ਬਾਈ ਚ।
ਹਾਂ, ਦੁੱਧ ਦੀ ਜਵਾਈ ਚ।
ਠੀਕ ਆ। ਤੇ ਉਹਦੀ ਕੱਟੀ ਆ ਇਹ?
ਹਾਂ, ਪਤਲੇ ਪਿੰਡੇ ਦੀ ਆ, ਬਹੁਤ ਸੋਹਣੀ।
ਹਾਂ, ਪਤਲੇ ਚੰਮ ਦੀ ਆ ਬਾਈ, ਤੁਸੀਂ ਦੇਖ ਸਕਦੇ ਹੋ।
ਹਾਂ, ਬਹੁਤ ਵਧੀਆ ਨਾਸਲ ਸਾਕਲ, ਮੂੰਹ ਸਿਰ ਬਹੁਤ ਸੋਹਣਾ,
ਤੇ ਹਾਂ ਹਾਂ, ਫੇਸ ਕੁਆਲਿਟੀ ਵਧੀਆ, ਸਿੰਗ ਸੁੰਗੇ ਵਧੀਆ ਕੁੰਡੇ ਨੇ। ਤੇ ਹੂੰ ਤੇ ਉਹ ਪਰਲੀ ਦਾ ਰੇਟ ਕੀ ਆ ਬਾਈ?
ਥਣ ਥੁਣ ਵਧੀਆ ਲੱਗਿਆ ਬਾਈ। ਉਹਦਾ ਪੈਂਤੀ ਹਜ਼ਾਰ ਰੁਪਏ ਰੇਟ।
ਉਹਦਾ ਪੈਂਤੀ ਹਜ਼ਾਰ ਹੈਗਾ।
ਹਾਂ,
ਤੇ ਜੇ ਜੋੜਾ ਖਰੀਦਣਾ ਕਿਸੇ ਨੇ?
ਜੋੜਾ ਖਰੀਦਣਾ ਵੀ ਕੋਈ ਗੱਲ ਨਹੀਂ, ਆਪਾਂ ਲਾ ਦਾਂਗੇ ਹਿਸਾਬ ਨਾਲ ਬਾਈ।
ਹੋਰ ਵੀ ਮਾਨਤਾਨ ਹੋ ਜਾਊਗਾ ਨਾ।
ਹਾਂ, ਕਰਦੇ ਮੌਕੇ।
ਤੇ ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਮ ਮੇਰਾ ਹਰਦੇਵ ਬਾਈ, ਪਿੰਡ ਮੇਰਾ ਦੀਪਗੜ੍ਹ, ਨੰਬਰ ਹੈਗਾ ਨੱਬੇ ਛੇ ਇਕਾਹਠ ਪੰਜ ਹਜ਼ਾਰ ਪੰਜ, ਨੱਬੇ ਛੇ ਇਕਾਹਠ ਪੰਜ ਹਜ਼ਾਰ ਪੰਜ, ਪੰਜ ਆ ਤਿੰਨ ਜੀਰਮਾ ਪੰਜ।
ਹਾਂਜੀ, ਠੀਕ ਆ ਜੀ। ਹਾਂਜੀ, ਦੁਬਾਰੇ ਫੇਰ ਬੋਲੋ। ਠੀਕ ਆ ਬਾਈ, ਧੰਨਵਾਦ ਜੀ। ਲਓ ਜੀ, ਇਹ ਕਿਸੇ ਵੀਰ ਨੂੰ ਆਹ ਕੱਟੀਆਂ ਉਹਨਾਂ ਦੇ ਪਸੰਦ ਆਉਂਦੀਆਂ ਨੇ, ਬਾਈ ਦਾ ਨੰਬਰ ਲੈ ਕੇ ਦੇਤਾ, ਬਾਈ ਨਾਲ ਕਰ ਲਿਓ ਸੰਪਰਕ। ਤੇ ਆਜੋ ਤੁਹਾਨੂੰ ਹੋਰ ਵੀ ਮਾਲ ਦਿਖਾਉਣੇ ਆ। Shonki Grewalz ਵਾਲਾ ਵੀਰੇ, ਇੱਕ ਧਾਲੀਵਾਲ ਡੇਅਰੀ ਫਾਰਮ ਆਊਗਾ, ਦੋ ਚੈਨਲ ਨੇ।
ਆਪਣਾ ਵੀਡੀਓ ਵੀਡੀਓ ਪਾਉਣਾ ਉਹਨਾਂ ਨੇ।
ਹਾਂ ਹਾਂ ਵੀਰੇ, ਵੀਡੀਓ ਪਾਉਣਾ ਉਹਨਾਂ ਨੇ।
ਕਿਹੜਾ ਪਿੰਡ ਆਪਣਾ?
ਧਾਲੀਵਾਲ ਡਾਇਰੀ ਫਾਰਮ ਕਦੋਂ ਤੇਰਾ ਚੈਨਲ ਬਾਈ?
ਹਾਏ ਹਾਏ। ਤੇ ਜਿਵੇਂ ਮਿੱਤਰ ਤੁਹਾਨੂੰ ਦਿਖਾਈਆਂ ਨੇ ਨਾ ਕੱਟੀਆਂ, ਐਵੇਂ ਕੱਟੀਆਂ ਕੁੱਟੀਆਂ ਬਹੁਤ ਸੋਹਣੀਆਂ ਮਿਲ ਜਾਂਦੀਆਂ ਨੇ। ਆ ਬੂਰੀ ਖੜੀ ਆ ਜਿਵੇਂ ਕੱਟੀ, ਜਿਵੇਂ ਇੱਧਰ ਆ ਬੱਸੀ ਖੜੀ ਹੈਗੀ, ਜਿਵੇਂ ਐਵੇਂ ਤੁਹਾਨੂੰ ਬਹੁਤ ਕੁਛ ਖੜਾ ਗਾ ਇੱਥੇ ਧਨੌਲਾ ਮੰਡੀ ਤੇ ਆ ਜਾ ਕਰੋ। ਤੇ ਜਿਵੇਂ ਆ ਬੂਰੀ ਮੱਝ ਖੜੀ ਆ ਇੱਧਰ, ਤੇ ਇਹ ਕਾਟੂ ਮਾਲ ਦੇ ਵਿੱਚ ਬਹੁਤ ਮਾਲ ਖੜਾ ਹੁੰਦਾਗਾ, ਤੁਸੀਂ ਇਹ ਲੈ ਸਕਦੇ ਹੋ। ਬਾਈ ਕਿੰਨੀ ਉਮਰ ਹੈ ਇਹਦੀ?
ਡੇਢ ਸਾਲ ਦੀ
ਡੇਢ ਸਾਲ ਦੀ ਆ। ਕੀ ਰੇਟ ਰੱਖਿਆ ਇਹਦਾ?
ਇਹਦਾ ਮੁੱਲ ਪੈਂਤੀ ਹੈ,
ਪੈਂਤੀ ਹਜ਼ਾਰ ਆ। ਦੇਣ ਲੈਣ ਵਾਲੀ
ਬਾ ਹਜ਼ਾਰ ਖੰਡ ਘੱਟ ਦੇ ਦਾਂਗੇ।
ਹਜ਼ਾਰ ਖੰਡ ਘੱਟ ਦੇਵੇਂਗਾ। ਠੀਕ ਆ। ਲਓ ਬਈ ਕਰ ਲਓ ਚੈੱਕ ਕਰਾਂ ਬੋਡੀ ਢਾਂਚੇ ਦੀ, ਕੁੰਡੇ ਸਿੰਗਾਂ ਦੇ, ਰਿੰਗ ਵਾਲੇ ਸਿੰਗ ਨੇ, ਫੇਸ ਕੁਆਲਿਟੀ ਕਰੋ ਚੈੱਕ।
ਇਹਦਾ ਪੈਂਤੀ।
ਤੇ ਪੈਂਤੀ ਹਜ਼ਾਰ ਰੁਪਈਆ ਬਾਈ ਮੁੱਲ ਮੰਗਦਾ, ਕਹਿੰਦਾ ਚੌਂਤੀ ਦੇਵਾਂਗੇ। ਬਾਈ ਨੰਬਰ,
ਨੰਬਰ ਇਕਿਆਸੀ ਨੌ ਅੜਤਾਲੀ ਵੀਰੇ, ਉਨੱਤੀ ਪੰਜ ਬਹੱਤਰ।
ਨਾਮ ਤੇ ਐਡਰੈਸ ਕੀ ਆ?
ਨਾਮ ਗੁਰਤੇਜ ਸਿੰਘ, ਪਿੰਡ ਟਿੱਬਾ ਵੀਰੇ।
ਪਿੰਡ ਟਿੱਬਾ ਜਿਹੜਾ ਬੜੀ ਕੋਲੇ ਆ?
ਹਾਂਜੀ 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 ਹਾਂਜੀ।
ਠੀਕ ਆ। ਲੈ ਬਾਈ, ਬਾਈ ਬਾਈ ਦਾ ਪਿੰਡ ਟਿੱਬਾ ਗਾ ਤੇ ਨੰਬਰ ਲੈ ਕੇ ਦਿੱਤਾ, ਜੇ ਕਿਸੇ ਨੂੰ ਪਸੰਦ ਆਉਂਦੀ ਆ ਬਾਈ ਨਾਲ ਕਰ ਲਿਓ ਸੰਪਰਕ।
ਤੇ ਕੱਟੀਆਂ ਬਾਈ ਹੋਰ ਵੀ ਲਈ ਖੜੇ, ਜਿਵੇਂ ਇੱਧਰ ਆਹ ਕੱਟੀਆਂ ਲਈ ਖੜੇ ਆ, ਕੱਟੀਆਂ ਤਾਂ ਵਾਧੂ ਨੇ ਹੁੰਦੀਆਂ। ਤੇ ਜੇ ਕਿਸੇ ਵੀਰ ਨੇ ਲੈਣੀਆਂ ਹੋਣ ਨਾ ਤੇ ਇੱਥੇ ਆ ਜਾ ਕਰੋ। ਤੇ ਜਿਵੇਂ ਆਹ ਖੜੀ ਆ ਬੂਰੀ ਦੇਖੋ, ਆ ਬੂਰੀ ਆਪਣੀ ਆ ਜੀ,
ਮੁੱਲ ਪੰਤਾਲੀ ਆ।
ਪੰਤਾਲੀ ਆ ਜੀ।
ਹਾਂ, ਚਾਲੀ ਹੀ ਦੇਣੀ ਆ।
ਗੱਬਣ ਗੁੱਬਣ ਤਾਂ ਨਹੀਂ ਹੋਈ?
ਨਾ ਗੱਭਣੀ ਬੋਲੀ ਦੀ ਕਿਤੇ ਬਸ ਲਵਾਈ ਨਹੀਂ।
ਇੱਕ ਹੀਟ ਲੰਘਾਤੀ ਜੀ।
ਹਾਂ।
ਠੀਕ ਆ, ਜਾਣੀ ਹੁਣ ਕਰਾਈ ਨਹੀਂ ਹੈਗੀ।
ਨਾ, ਪੂਰੇ ਜਮਾ ਛੱਪੜ ਵਾਂਗੂ ਕਰਾਂ ਜਮਾ ਪਿਓ ਚਿੱਟੀਆਂ।
ਠੀਕ ਆ ਜੀ। ਕੀ ਮੁੱਲ ਕਰਿਆ?
ਮੁੱਲ ਪੰਤਾਲੀ ਕਿਹੜਾ, ਚਾਲੀ ਦੇ ਦਾਂਗੇ, ਘੱਟ ਦੇ ਦਾਂਗੇ।
ਲੈ ਵੀ ਭੈਣੀ ਪਿੰਡ ਆ ਬਾਈ ਦਾ, ਤੇ ਸਿੰਗਾ ਸੁੰਗਾ ਦੀ ਕਰ ਲਿਓ ਕੋਈ, ਬੂਰੀ ਕੱਟੀ ਆ ਗਈ। ਤੇ ਬਾਈ ਕਿੰਨਾ ਮੰਗਦੇ ਹੋ ਰੇਟ ਜੀ ਇਹਦਾ?
ਮੁੱਲ ਪੰਤਾਲੀ ਕਰੇ, ਇੱਕ ਘੱਟ ਚਾਲੀ ਦੇ ਦਾਂਗੇ।
ਇੱਕ ਘੱਟ ਚਾਲੀ ਦੇ ਦਾਂਗੇ ਬਾਈ ਕਹਿੰਦਾ, ਪੰਤਾਲੀ ਮੁੱਲ ਕਰਿਆ। ਨੰਬਰ ਬੋਲਿਓ ਜੀ। ਤੇ ਭੈਣੀ ਪਿੰਡ ਆ ਬਾਈ ਦਾ, ਜੇ ਕਿਸੇ ਨੂੰ ਆ ਝੋਟੀ ਬੂਰੀ ਪਸੰਦ ਆਉਂਦੀ ਆ ਕਰ ਲਿਓ ਸੰਪਰਕ।
ਹਾਂਜੀ, ਉੱਤੇ ਲਈ ਆ।
ਤੇ ਨੰਬਰ ਬਾਈ ਦਾ ਹੈਗਾ ਗਾ ਉਹ ਬੱਗਾ ਅਠਾਨਵੇਂ ਇੱਕ ਤਰਵੰਜਾ ਜ਼ੀਰੋ ਬਵੰਜਾ ਤੇਤੀ, ਬੱਗਾ ਵਪਾਰੀ ਭੈਣੀ। ਤੇ ਹੋਰ ਵੀ ਕੱਟੀਆਂ ਹੁੰਦੀਆਂ ਨੇ ਘਰੇ?
ਆ ਜਾਂਦੇ ਹੋਰ ਵੀ।
ਹੋਰ ਵੀ ਆ ਜਾਂਦੀਆਂ ਨੇ। ਠੀਕ ਆ ਜੀ,
ਬਸ ਐਂ ਵਿੱਚ ਲੈ ਲੈਣਾ, ਤਾਜ਼ੀਆਂ ਦਾ ਕੰਮ ਕਰਦੇ ਨਾ, ਵਿੱਚ ਕਾਲਾ ਕਟਾ ਕਟੂ ਦਿੰਦਾ ਵਿੱਚ ਲੈ
ਠੀਕ ਆ ਜੀ, ਠੀਕ ਆ। ਲਓ ਵੀ ਮਿੱਤਰੋ, ਜੇ ਕਿਸੇ ਨੂੰ ਪਸੰਦ ਆਉਂਦੀ ਆ ਬੂਰੀ ਝੋਟੀ, ਬਾਈ ਦਾ ਨੰਬਰ ਲਿਖ ਦਿੱਤਾ, ਬਾਈ ਨਾਲ ਕਰ ਲਿਓ ਸੰਪਰਕ। ਜਿਵੇਂ ਇੱਧਰ ਵੀ ਖੜੀਆਂ ਬਹੁਤ ਕੱਟੀਆਂ ਕੁੱਟੀਆਂ ਇੱਧਰ ਬਹੁਤ ਖੜੀਆਂ ਨੇ। ਜੇ ਤੁਸੀਂ ਆ ਆਉਣੇ ਹੁੰਦੇ ਹੋ ਨਾ ਇੱਧਰ ਕਾਟੂ ਮਾਲ ਦੇ ਵਿੱਚ ਗੇੜਾ ਮਾਰ ਲਿਆ ਕਰੋ, ਇੱਧਰ ਬਹੁਤ ਮਾਲ ਮਿਲ ਜਾਂਦਾ ਤੁਹਾਨੂੰ। ਤੇ ਜਿਵੇਂ ਉੱਧਰ ਇੱਕ ਸੰਗਾਰੀ ਖੜੀ ਆ ਗਈ, ਮਾਲ ਬਹੁਤ ਖੜਾ ਹੁੰਦਾ ਇੱਧਰ ਕਾਟੂ ਮਾਲ ਦੇ ਵਿੱਚ। ਤੋਕੜ ਗੱਭਣ ਮੱਝਾਂ, ਕੱਟੀਆਂ, ਝੋਟੀਆਂ, ਬੱਸੀਆਂ, ਸਾਰਾ ਕੁਝ ਹੀ ਖੜਾ ਹੁੰਦਾ ਇੱਧਰ। ਤੇ ਲੈ ਜਾ ਕਰੋ, ਕਿਉਂਕਿ ਇਹ ਬੁੱਚੜਾਂ ਦਾ ਪਾਪ ਕਰਨਾ ਹੀ ਹੁੰਦਾ ਗਾ। ਤੇ ਬੁੱਚੜਾਂ ਨੇ ਤੁਹਾਨੂੰ ਪਤਾ ਵੱਢ ਟੁੱਕ ਕਰਨੀ ਆ, ਤੇ ਆਪ ਬਚਾ ਲਿਆ ਕਰੋ ਤੇ ਵਧੀਆ ਫਾਇਦਾ ਹੋ ਫਾਇਦਾ ਹੋ ਜਾਂਦਾ ਤੁਹਾਡਾ।
ਉਹ ਕਿਵੇਂ ਬੱਗਿਆ?
ਹੋਰ ਠੀਕ ਆ, ਲੈ ਲਈ ਕੱਟੀ।
ਤੇ ਬਾਕੀ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਦੇਖਣ ਲਈ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।